Hello everyone, good morning, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵੇਰ ਦੇ ਸਾਢੇ ਕੁ ਦਸ ਵਜੇ ਦਾ ਟਾਈਮ ਹੈਗਾ ਏ ਤੇ ਬੱਚੇ ਗਏ ਹੋਏ ਆ ਹਿਮਾਚਲ। ਨਿਸ਼ੂ ਦੇ ਨਾਨਕੇ ਦਾਦਕੇ ਉੱਥੇ ਹੀ ਹੈਗੇ ਆ ਤੇ ਫਿਰ ਉਹ ਆਪਣੀ ਨਾਨੀ ਹੋਰਾਂ ਨੂੰ ਮਿਲਣ ਗਈ ਹੋਈ ਹੈ ਤੇ ਕੱਲ੍ਹ ਦੇ ਗਏ ਹੋਏ ਆ ਬੱਚੇ ਹਿਮਾਚਲ ਨੂੰ। ਨਿਸ਼ੂ ਕੋਲ ਹੈਗੀਆਂ ਨੇ ਜੀ ਛੁੱਟੀਆਂ ਥੋੜ੍ਹੀ ਜਿਹਾ ਘੱਟ, ਕਿਉਂਕਿ ਉਹਨੂੰ ਸਿਰਫ ਪੰਦਰਾਂ ਛੁੱਟੀਆਂ ਮਿਲੀਆਂ ਸੀਗੀਆਂ ਤੇ ਹੁਣ ਬਸ ਤਿੰਨ ਚਾਰ ਕੁ ਛੁੱਟੀਆਂ ਰਹਿ ਗਈਆਂ ਉਹਦੀਆਂ। ਬਹੁਤ ਘੱਟ ਛੁੱਟੀ ਸੀ ਉਹਦੇ ਕੋਲ। ਹਨੀ ਕੋਲ ਤਾਂ ਹੈਗੀ ਹੈ ਇੱਕ ਮਹੀਨੇ ਦੀ, ਇੱਕ ਮਹੀਨੇ ਤੋਂ ਜਾਣੀ ਥੋੜ੍ਹੇ ਜਿਹੇ ਦਿਨ ਘੱਟ, ਤੇ ਬਾਕੀ ਨਿਸ਼ੂ ਨੇ ਤਾਂ ਹੁਣ ਚਲੀ ਜਾਣਾ ਤੀਹ ਤਰੀਕ ਨੂੰ। ਆਹ ਦੇਖੋ ਜਿਹੜਾ ਅਸੀਂ ਵਾਲਪੇਪਰ ਚੇਂਜ ਕੀਤਾ ਹੈ। ਪਹਿਲਾਂ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ ਹੈ ਵੀਡੀਓ ਵਗੈਰਾ ਵਿੱਚ, ਥੋੜ੍ਹਾ ਜਿਹਾ ਫਲਾਵਰਿੰਗ ਵਾਲਾ ਸੀਗਾ ਉਹ ਜਿਹੜਾ ਵਾਲਪੇਪਰ ਸੀ, ਆਹ ਵਾਲਾ ਹੁਣ ਚੇਂਜ ਕੀਤਾ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦਾ ਲੱਗਿਆ। ਨੀਚੇ ਪੀ ਵੀ ਸੀ ਦੇ ਨਾਲ ਵੀ ਥੋੜ੍ਹੀ ਮੈਚਿੰਗ ਹੋ ਗਈ ਹੈ ਇਹਦੀ, ਥੋੜ੍ਹੀ ਨਹੀਂ ਮਤਲਬ ਕਾਫੀ ਮੈਚਿੰਗ ਹੋ ਗਈ ਹੈ ਹੁਣ ਇਹਦੇ ਨਾਲ। ਲਾਈਟ ਜਿਹਾ ਕਲਰ ਆ, ਬਹੁਤ ਸੋਹਣਾ ਲੱਗਦਾ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ। ਇੱਧਰ ਮੈਂ ਪ੍ਰੀਤੀ ਨੇ ਕਰਟਨ ਵੀ ਚੇਂਜ ਕਰ ਦਿੱਤੇ ਸੀ। ਅੱਜ ਮੈਂ ਦੁਪਹਿਰ ਵਿੱਚ ਲਈ ਬਣਾ ਰਹੀ ਹਾਂ ਜੀ ਪੇਠਾ ਲੰਚ ਵਿੱਚ। ਤੜਕਾ ਆਪਣਾ ਲੱਗ ਰਿਹਾ, ਸਾਰੇ ਖੜਵੇਂ ਮਸ ਖੜੇ ਮਸਾਲੇ ਪਾਏ ਆ ਮੈਂ। ਟਮਾਟਰ ਕੱਟ ਕੇ ਪਾ ਦਿੱਤੇ ਆ ਦੋ ਆਪਾਂ ਨੇ, ਹਲਦੀ, ਨਮਕ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ। ਹਾਂਜੀ, ਹੁਣ ਮੈਂ ਲੱਗੀ ਹੋਈ ਹਾਂ ਜੀ ਨਿਸ਼ੂ ਵਾਸਤੇ gluten free healthy dry fruits ਵਗੈਰਾ ਦੇ ਲੱਡੂ। ਇਹ ਹੈਗਾ ਜੀ ਰਾਜਗੀਰੇ ਦਾ ਆਟਾ ਅਤੇ ਚੌਲਾਂ ਦਾ ਆਟਾ ਮੈਂ ਰੋਸਟ ਕਰਕੇ ਰੱਖ ਲਿਆ। ਅਤੇ ਇੱਧਰ ਮੈਂ ਲੱਗੀ ਹੋਈ ਹਾਂ ਥੋੜ੍ਹਾ ਜਿਹਾ ਖੋਆ ਬਣਾਉਣ। ਮੈਂ ਕਿਹਾ ਘਰ ਹੀ ਦੁੱਧ ਦਾ ਬਣਾ ਲੈਂਦੇ ਹਾਂ, ਥੋੜ੍ਹਾ ਜਿਹਾ ਵਿੱਚ ਖੋਆ ਪਾਵਾਂਗੀ ਮੈਂ।
ਇੱਧਰ ਮੇਰੀ ਸਬਜ਼ੀ ਬਣ ਗਈ ਹੈ ਅਤੇ ਮੈਂ ਵਿੱਚ ਨਾ ਇਮਲੀ ਦਾ ਪਲਪ ਪਾਇਆ ਹੈ ਅਤੇ ਇਹ ਮੈਂ ਗੁੜ ਪਾ ਰਹੀ ਹਾਂ। ਖੱਟਾ ਮਿੱਠਾ ਪੇਠਾ ਆਪਾਂ ਬਣਾ ਰਹੇ ਹਾਂ। ਬਹੁਤ ਹੀ ਟੇਸਟੀ ਲੱਗਦਾ ਹੈ ਗੁੜ ਪਾਇਆ ਹੋਇਆ ਵਿੱਚ ਅਤੇ ਇਮਲੀ ਦਾ ਪਲਪ ਪਾ ਦਈਏ ਜੇ। ਸਬਜ਼ੀ ਤਾਂ ਆਪਣੀ ਬਣ ਗਈ ਹੈ ਜੀ, ਹੁਣ ਆਪਾਂ ਪਾ ਦਿੰਦੇ ਹਾਂ ਫਰੈਸ਼ ਹਰਾ ਧਨੀਆ। ਹਨੀ ਔਰ ਨਿਸ਼ੂ ਹਿਮਾਚਲ ਤੋਂ ਆ ਗਏ ਨੇ, ਪਰ ਅੱਜ ਉਹ ਆਪਣੇ ਮੰਮੀ ਪਾਪਾ ਵੱਲ ਗਏ ਨੇ। ਹਨੀ ਵੀ ਉੱਧਰ ਹੀ ਗਿਆ ਹੈ। ਮੈਂ ਕਿਹਾ ਚਲੋ ਇੱਕ ਰਾਤ ਉਹਨਾਂ ਵੱਲ ਵੀ ਰਹਿ ਆਵੋ, ਅਤੇ ਉਹਨਾਂ ਦਾ ਵੀ ਮਨ ਹੈਗਾ ਵੀ ਵਿਚਾਰੇ ਵੀ ਚਲੋ ਸਾਡੇ ਕੋਲ ਰਹਿ ਕੇ ਜਾਣ। ਅਤੇ ਹਨੀ ਅਤੇ ਨਿਸ਼ੂ ਲੈ ਕੇ ਆਏ ਸੀ ਹਿਮਾਚਲੀ ਧਾਮ, ਬਹੁਤ ਹੀ ਫੇਮਸ ਹੈਗਾ ਜਿਹੜਾ ਹਿਮਾਚਲ ਦਾ, ਪਤਾ ਨਹੀਂ ਬਿਲਾਸਪੁਰ ਤੋਂ ਲੈ ਕੇ ਆਏ ਹੈ। ਅਤੇ ਮੈਂ ਇੱਥੇ ਘਰ ਫੜਾ ਕੇ ਗਿਆ ਏ ਹੁਣੇ ਹੀ ਹਨੀ ਆ ਕੇ। ਆਹ ਦੇਖੋ, ਇਹ ਹੈਗੇ ਨੇ ਚਨੇ। ਆਹ ਪਤਾ ਨਹੀਂ ਕੀ ਚੀਜ਼ ਹੈਗੀ ਹੈ, ਮਾਂਹ ਦੀ ਦਾਲ ਵਰਗੀ ਲੱਗਦੀ ਹੈ, ਪਤਾ ਨਹੀਂ ਕੀ ਹੈ ਇਹ। ਅਤੇ ਹੈਗੇ ਨੇ ਰਾਜਮਾਂਹ। ਇਹ ਵੀ ਦਾਲ ਹੈਗੀ ਹੈ, ਇਹ ਵੀ ਪਤਾ ਨਹੀਂ ਕਿਹੜੀ ਦਾਲ ਹੈਗੀ ਹੈ, ਇਹ ਮੈਂ ਹਾਲੇ ਦੇਖੀ ਨਹੀਂ ਹੈਗੀ। ਸ਼ਾਇਦ ਮਾਂਹ ਦੀ ਦਾਲ ਜਾਂ ਮੂੰਗੀ। ਆਹ ਮੂੰਗੀ ਦੀ ਦਾਲ ਹੈ, ਸਾ ਹਰੀ ਮੂੰਗੀ, ਅਤੇ ਆਹ ਮੈਨੂੰ ਲੱਗਦਾ ਮਾਂਹ ਦੀ ਦਾਲ ਹੈਗੀ ਹੈ। ਇਹ ਹੈਗੀ ਹੈ ਹਿਮਾਚਲੀ ਕੜ੍ਹੀ। ਆਹ ਵੀ ਪਤਾ ਨਹੀਂ ਕੀ ਚੀਜ਼ ਹੈ ਇਹ, ਦੇਖਦੇ ਹਾਂ ਇਹ ਕੀ ਚੀਜ਼ ਹੈ। ਇਹ ਤਾਂ ਮਿੱਠਾ ਜਿਹਾ ਲੱਗਦਾ ਕੁਛ, ਕਿਉਂਕਿ ਮੈਨੂੰ ਪਤਾ ਨਹੀਂ ਨਾ ਹੈਗਾ ਹਿਮਾਚਲੀ ਜਿਹੜਾ ਧਾਮ ਦੇ ਵਿੱਚ ਕੀ ਕੁਛ ਹੁੰਦਾ ਹੈ। ਮਿੱਠਾ ਲੱਗ ਰਿਹਾ ਜਾਂ ਤਾਂ ਪੇਠਾ ਵਗੈਰਾ ਨਾ ਹੋਵੇ ਕੁਛ। ਹਾਂ, ਪੇਠਾ ਲੱਗ ਰਿਹਾ ਹੈ। ਇੱਧਰ ਰਾਈਸ। ਟੇਸਟ ਕਰਕੇ ਦੇਖਦੇ ਹਾਂ ਹੁਣ ਵੀ ਕਿੱਦਾਂ ਦਾ ਹੈਗਾ ਇਹਨਾਂ ਦਾ ਟੇਸਟ। ਬਹੁਤ ਹੀ ਟੇਸਟੀ ਲੱਗ ਰਿਹਾ ਦੇਖਣ ਨੂੰ ਵੀ। ਹਿਮਾਚਲੀ ਧਾਮ ਕਹਿੰਦੇ ਹੁੰਦੇ ਆ ਇਹਨੂੰ। ਇਹਨਾਂ ਦੇ ਨਾ ਹਿਮਾਚਲ ਦੇ ਵਿਆਹ ਸ਼ਾਦੀਆਂ ਵਿੱਚ ਵੀ ਇੱਦਾਂ ਦਾ ਹੀ ਆਹੀ ਕੁਛ ਹੁੰਦਾ, ਇੱਦਾਂ ਦਾ ਹੀ ਖਾਣਾ। ਇਹ ਉਹਨਾਂ ਦਾ ਹਿਮਾਚਲ ਦਾ ਟਰੈਡੀਸ਼ਨਲ ਖਾਣਾ ਹੈਗਾ ਏ। ਹਾਂਜੀ, ਹੁਣ ਨਾ ਮੈਂ ਜਿਹੜੇ ਬੱਚੇ ਲੈ ਕੇ ਆਏ ਸੀ ਧਾਮ, ਹਿਮਾਚਲੀ ਧਾਮ, ਮੈਂ ਖਾਧਾ। ਬਹੁਤ ਹੀ ਜ਼ਿਆਦਾ ਟੇਸਟੀ ਸੀ। ਸਾਰੀਆਂ ਹੀ ਦਾਲਾਂ ਸਬਜ਼ੀਆਂ ਜਿਹੜੀਆਂ ਸੀ ਬੜੀਆਂ ਹੀ ਟੇਸਟੀ ਲੱਗੀਆਂ। ਅਤੇ ਜਿਹੜਾ ਮਿੱਠਾ ਸੀ ਨਾ ਉਹ ਤਾਂ ਹੋਰ ਵੀ ਜ਼ਿਆਦਾ ਸੀ। ਉਹ ਪੇਠਾ ਮੈਨੂੰ ਲੱਗ ਰਿਹਾ ਸੀ, ਮਿੱਠਾ ਪੇਠਾ ਸੀਗਾ ਚਾਸ਼ਨੀ ਦੇ ਵਿੱਚ, ਇੰਨਾ ਟੇਸਟੀ ਸੀ। ਉਹ ਵੀ ਚਾਵਲਾਂ ਦੇ ਨਾਲ ਖਾਣ ਵਿੱਚ ਬੜਾ ਹੀ ਟੇਸਟੀ ਲੱਗਿਆ।
ਤੇ ਬੇਟਾ ਚਲੋ ਫੜਾ ਕੇ ਵਾਪਸ ਚਲਾ ਗਿਆ ਸੀ। ਤੇ ਹੁਣ ਮੈਂ ਰਾਤ ਦਾ ਟਾਈਮ ਹੈਗਾ ਏ, ਬੈਠੀ ਸੀ ਮੈਂ ਟੀ ਵੀ ਦੇਖ ਰਹੀ ਸੀ ਤੇ ਮੈਂ ਹੁਣ ਗ੍ਰੀਨ ਟੀ ਬਣਾ ਕੇ ਲਿਆਈ ਸੀ। ਹੁਣ ਮੈਂ ਲੱਗੀ ਹਾਂ ਜੀ ਗ੍ਰੀਨ ਟੀ ਪੀਣ। ਇਹ ਮੈਂ ਗ੍ਰੀਨ ਟੀ ਨਾ ਇਸ ਵਾਰ ਪੱਤੀਆਂ ਵਾਲੀ ਲੈ ਕੇ ਆਈ ਹਾਂ ਜੀ। ਸਵੇਰ ਦਾ ਟਾਈਮ ਹੈ, ਹਨੀ ਬੇਟਾ ਆ ਗਿਆ ਏ ਤੇ ਨਿਸ਼ੂ ਫੇਰ ਦੁਬਾਰਾ ਤੋਂ ਗਈ ਹੈ, ਉਹਨੂੰ ਕੰਮ ਸੀ ਸਤਾਰਾਂ ਸੈਕਟਰ।
ਨਹਾਤਾ ਹੋਇਆ, ਨਹਾਤਾ ਹੋਇਆ, ਨਹਾਤਾ ਹੋਇਆ।
ਨਾਤੇ ਦੀ ਸ਼ਕਲ ਦੇਖ ਲਓ। ਨਿਸ਼ੂ ਨਾਲ ਵੀ ਜਦੋਂ ਨਿਸ਼ੂ ਆਈ ਹੈ ਨਾ, ਉਦੋਂ ਵੀ ਬਹੁਤ ਟੱਪਿਆ। ਚਲੋ ਓਕੇ ਜੀ, ਆਪਾਂ ਅੱਜ ਦਾ ਬਲੌਗ ਇੱਥੇ ਹੀ ਐਂਡ ਕਰਦੇ ਹਾਂ। ਨੈਕਸਟ ਬਲੌਗ ਵਿੱਚ ਫੇਰ ਜਲਦੀ ਮਿਲਾਂਗੇ ਜੀ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਔਰ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ।